ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਪਹੁੰਚਿਆ ਤੁਹਾਡੇ ਕੋਲ ਪਠਾਨਕੋਟ ਤੋਂ। ਦੱਸ ਦਈਏ ਕਿ ਪਿਛਲੇ ਦਿਨੀ ਤਿੰਨ ਦਿਨ ਪਹਿਲੇ ਪਠਾਨਕੋਟ ਦੇ ਸਰਹੱਦੀ ਇਲਾਕਾ ਹੈਗਾ ਪਿੰਡ ਜਿਹੜਾ ਹੈਗਾ ਕੋਟ ਭੱਟੀਆਂ ਦੇ ਵਿੱਚ ਕਹਿੰਦੇ ਨੇ ਸ਼ੱਕੀ ਵਿਅਕਤੀ ਦੇਖੇ ਗਏ ਸੀਗੇ, ਜਿਸ ਤੋਂ ਬਾਅਦ ਉਸ ਏਰੀਏ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਤਲਾਸ਼ੀ ਅਭਿਆਨ ਚਲਾਇਆ ਗਿਆ ਸੀਗਾ, ਲੇਕਿਨ ਹਾਲੇ ਤੱਕ ਕੁਝ ਵੀ ਜਿਹੜਾ ਉੱਥੇ ਨਜ਼ਰ ਨਹੀਂ ਆਇਆ। ਦੱਸ ਦਈਏ ਕਿ ਹੁਣ ਦੇਰ ਰਾਤ ਦੱਸਿਆ ਜਾਂਦਾ ਹੈ ਕਿ ਜਿਹੜਾ ਕੀੜੀ ਗੰਡਿਆਲ ਪੈਂਦਾ ਸੁੰਦਰ ਚੱਕ ਦੇ ਨੇੜੇ, ਪਠਾਨਕੋਟ ਤੋਂ ਕੋਈ ਸੱਤ ਅੱਠ ਕਿਲੋਮੀਟਰ ਹੈਗਾ, ਉੱਥੇ ਵੀ ਕਹਿੰਦੇ ਕਿਸੇ ਨੇ ਸ਼ੱਕੀ ਵਿਅਕਤੀ ਦੇਖੇ ਨੇ। ਆਪਾਂ ਮੌਕੇ ਤੇ ਪਹੁੰਚੇ ਹਾਂ, ਉਸ ਪਿੰਡ ਤੋਂ ਕੁਝ ਹਟਵਾਂ ਜਿਹੜਾ ਪੈਂਦਾ ਪਿੰਡ ਕਲੇਸ਼ਰ ਹੈਗਾ ਪੰਜਾਬ ਦੇ ਵਿੱਚ J and K ਦੀ ਸਰਹੱਦ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਥੇ ਜਿਹੜੀ ਹੈ ਸਰਚ ਚੱਲ ਰਹੀ ਹੈ ਸਵੇਰ ਤੋਂ ਹੀ। ਡੀਐਸਪੀ ਹੈਗੇ ਨੇ ਅ, ਗੁਰਪਾਲ ਸਿੰਘ ਜੀ, ਉਹ ਆਪਣੀ ਟੀਮ ਦੇ ਨਾਲ, ਕਮਾਂਡੋ ਹੈਗੀ ਉਹਦੇ ਨਾਲ ਨਾਲ ਲੈ ਕੇ ਸਰਚ ਕਰ ਰਹੇ ਨੇ। ਡੇਰੇ ਹੋਣ ਚਾਹੇ ਅ, ਗੁੱਜਰਾਂ ਦੇ, ਚਾਹੇ ਲੋਕਾਂ ਦੇ ਘਰ ਹੋਣ, ਚਾਹੇ ਬਾਗ ਹੋਣ, ਮਤਲਬ ਉਹਨਾਂ ਨੂੰ ਤਸੱਲੀ ਨਾਲ ਸਰਚ ਕੀਤਾ ਜਾ ਰਿਹਾ। ਇਹ ਕਾਰਨ ਹੈਗਾ ਜਿਹੜਾ ਸਰਚ ਦਾ, ਕਹਿੰਦੇ ਨੇ ਕਿ ਜਿਹੜਾ ਇਸ ਤੋਂ ਕੁਛ ਹੀ ਦੂਰੀ ਤੇ ਪਿੰਡ ਪੈਂਦਾ ਇੱਕ ਅ, ਗੰਡਿਆਲ ਹੈਗਾ J and K ਦੇ ਵਿੱਚ, ਉੱਥੇ ਵੀ ਦੱਸਿਆ ਜਾ ਰਿਹਾ ਕਿ ਰਾਤ ਨੂੰ ਕਿਸੇ ਵਿਅਕਤੀ ਵੱਲੋਂ ਜਿਹੜੇ ਕੋਈ ਸ਼ੱਕੀ ਦੇਖੇ ਗਏ ਨੇ। ਉਸੇ ਨੂੰ ਦੇਖਦੇ ਪੁਲਿਸ ਜਿਹੜੀ ਪੱਬਾਂ ਭਾਰ ਜਿਹੜੀ ਹੋਈ ਪਈ ਹੈ। ਦੱਸਦੇ ਕਿ ਜ਼ਿਲ੍ਹਾ ਗੁਰਦਾਸਪੁਰ ਤੋਂ ਕਹਿ ਸਕਦੇ ਆ ਪਠਾਨਕੋਟ ਪੂਰਾ ਪੁਲਿਸ ਦਾ ਜਿਹੜਾ ਹੈਗਾ ਏਰੀਆ, ਅ, ਪੁਲਿਸ ਹੈਗੀ ਹੈ ਪਠਾਨਕੋਟ ਦੀ, ਉਹ ਵੀ ਜਿਹੜੀ ਇੱਥੇ ਪਹੁੰਚੀ ਹੈ, ਸਰਚ ਕਰ ਰਹੀ ਹੈ। ਹਜੇ ਤੱਕ ਵੈਸੇ ਤਾਂ ਕੁਝ ਹਾਸਲ ਨਹੀਂ ਹੋਇਆ, ਲੇਕਿਨ ਜਿਹੜੀ ਪੁਲਿਸ ਹੈਗੀ ਆ ਪੰਜਾਬ ਪੁਲਿਸ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਅਣਗਹਿਲੀ ਨਹੀਂ ਵਰਤ ਰਹੀ। ਅ, ਹਰ ਤਰੀਕੇ ਨਾਲ ਜਿਹੜਾ ਸਰਚ ਕੀਤਾ ਜਾ ਰਿਹਾ, ਉਹਨੂੰ ਖੰਗਾਲਿਆ ਜਾ ਰਿਹਾ ਕਮਾਂਡੋ ਨੂੰ ਲੈ ਕੇ। ਦੱਸਦੇ ਸਰਹੱਦ ਦੇ ਵਿੱਚ ਜਿਹੜਾ ਏਰੀਆ ਹੈਗਾ, ਬੀਐਸਐਫ ਵੀ ਨਾਲ ਜਿਹੜੀ ਉਹਨਾਂ ਦੇ ਸਰਚ ਕਰ ਰਹੀ ਹੈ। ਦੋਸਤੋ, ਗੱਲਬਾਤ ਸੁਣਾਵਾਂਗੇ ਜਿਹੜੇ ਡੀਐਸਪੀ ਹੈਗੇ ਨੇ ਨਾਲ ਚੱਲ ਰਹੇ ਨੇ, ਉਹਨਾਂ ਨਾਲ ਕੀਤੀ ਹੋਈ ਵੀ ਕੀ ਮਾਮਲਾ ਹੈਗਾ ਤੇ ਕੀ ਉਹਨਾਂ ਵੱਲੋਂ ਜਿਹੜਾ ਸਰਚ ਕੀਤਾ ਜਾ ਰਿਹਾ ਤੇ ਕੁਝ ਬਰਾਮਦ ਵੀ ਹੋਇਆ ਜਾਂ ਨਹੀਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। Search ਚਲਾਇਆ ਜਾ ਰਿਹਾ ਜਿਹੜਾ, ਕੀ ਕੋਈ ਇਨਪੁਟ ਹੈਗੀ?
ਫਿਲਹਾਲ ਜਿੱਦਾਂ ਤੁਹਾਨੂੰ ਪਤਾ ਹੀ ਆ, ਦੋ ਦਿਨ ਪਹਿਲਾਂ ਜਿਹੜੀ ਇੱਕ ਆਈ ਸੀ ਵੀ ਕੋਈ ਸ਼ੱਕੀ ਬੰਦੇ ਨਜ਼ਰ ਆਏ ਨੇ ਤੇ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੇ ਮੱਦੇਨਜ਼ਰ ਹੀ ਸਾਰੀ ਸਰਚ ਹੋ ਰਹੀ ਹੈ ਏਰੀਏ ਦੀ। ਪਠਾਨਕੋਟ ਏਰੀਏ 'ਚ ਵੱਖ-ਵੱਖ ਪਾਰਟੀਆਂ ਨੂੰ ਨਾਲ ਲੈ ਕੇ ਸਾਰੀ ਸਰਚ ਕੀਤੀ ਜਾ ਰਹੀ ਹੈ।
ਸਰ, ਇਸ ਵੇਲੇ ਕਿਹੜੇ ਏਰੀਏ 'ਚ ਸਰਚ ਹੋ ਰਹੀ ਹੈ ਜਿਹੜੀ?
ਇਹ ਪਠਾਨਕੋਟ ਦੇ ਅੰਡਰ ਜਿਹੜਾ ਵੀ ਸਾਰੇ ਪੈਂਦੇ, ਜਿੱਦਾਂ ਸ- ਇਹ ਸੁਜਾਨਪੁਰ ਥਾਣੇ ਦੇ ਅੰਡਰ ਪੈਂਦਾ ਵਾ ਪਿੰਡ ਕਲੇਸ਼ਰ, ਉਹਦੀ ਸਾਰੀ ਸਰਚ ਕਰ ਰਹੇ ਆ। ਆਲੇ ਦੁਆਲੇ ਜਿੰਨੇ ਵੀ ਕੋਈ ਇਹੋ ਜਿਹੇ ਸਾਨੂੰ ਜਗ੍ਹਾ ਨਜ਼ਰ ਆਉਂਦੀ ਆ, ਕੋਈ ਡੇਰੇ ਹੋ ਗਏ ਜਿੱਦਾਂ ਜਾਂ ਥੋੜ੍ਹਾ ਜਿਹਾ ਆ ਝਾੜੀਆਂ ਝੂੜੀਆਂ ਵਾਲਾ ਏਰੀਆ, ਜਿੱਥੇ ਵੀ ਮਤਲਬ ਇਹ ਲੱਗਦਾ ਹੋਵੇ ਵੀ ਸ਼ਾਇਦ ਕੋਈ ਸ਼ੱਕੀ ਬੰਦਾ ਜਾਂ ਇਹੋ ਜਿਹਾ ਕੋਈ ਉਹੋ ਜਿਹਾ ਨਾ ਹੋਵੇ, ਬਸ ਉਹਨਾਂ ਏਰੀਆ ਦੀ ਕਰ ਰਹੇ ਹਾਂ।
ਸਰ, ਸੂਤਰਾਂ ਦੀ ਮੰਨੀਏ ਤੇ ਕੱਲ੍ਹ ਨਾਲ ਹੀ ਇੱਕ ਗੰਡਿਆਲ ਲੱਗਦਾ ਜੇ ਇੱਥੇ ਵੀ ਦੱਸਿਆ ਜਾ ਰਿਹਾ ਵੀ ਕੁਝ ਬੰਦੇ ਰਾਤ ਨੂੰ ਕਿਸੇ ਨੂੰ ਦੇਖੇ ਗਏ ਨੇ, ਉਹਨੂੰ ਲੈ ਕੇ ਵੀ ਜਿਹੜਾ ਹੋ ਸਕਦਾ।
ਹਾਂ, ਹਰ ਇੱਕ ਚੀਜ਼ ਨੂੰ ਸਾਰੇ ਨੂੰ ਇਹਨੂੰ ਮ, ਦੇਖ ਕੇ ਨਾ ਉਸੇ ਅਨੁਸਾਰ ਹੀ ਚੱਲ ਰਹੇ ਆ ਕਿ ਜਿਹੜੀ ਵੀ ਕੋਈ ਇੱਦਾਂ ਦੀ ਇਨਪੁਟ ਸਾਨੂੰ ਮਿਲਦੀ ਆ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਪ੍ਰੈਫਰੈਂਸ ਦੇ ਤੌਰ 'ਤੇ ਸਰਚ ਕੀਤਾ ਜਾ ਰਿਹਾ ਹਰ ਇੱਕ ਚੀਜ਼ ਨੂੰ।
ਇਹ ਆਪਣਾ
ਸਰ, ਮੇਰੀ ਮਿਸਿਸ ਸਰਪੰਚ ਨੇ ਪਿੰਡ ਕਲੇਸਰ ਤੋਂ, ਰਜਨੀ ਸੈਣੀ, ਮੈਂ ਉਹਦਾ ਹਸਬੈਂਡ ਆ। ਅੱਜ ਸਾਡੇ ਪਿੰਡ ਟੀਮ ਆਈ ਹੋਈ ਹੈ ਪੁਲਿਸ ਦੀ, ਕਾਫੀ ਸਾਰੇ ਪੈਂਤੀ ਚਾਲੀ ਬੰਦੇ ਆਏ ਹੋਏ ਨੇ। ਅੱਜ ਤੋਂ ਪਤਾ ਚੱਲਿਆ ਵੀ ਕੋਈ ਬਮਿਆਲ ਸਾਡੇ ਕੋਲ ਸ਼ੱਕੀ ਵਿਅਕਤੀ ਤੇ ਟੱਪੇ ਨਾਲ ਬਾਰਡਰ ਲੰਘ ਗਿਆ ਹੋਇਆ। ਉਹਦੇ ਸੰਬੰਧ ਵਿੱਚ ਹੀ ਪਿੰਡ ਦੇ ਸਾਰੇ ਡੇਰੇ ਆ ਜਾਂ ਜਿਹੜੇ ਬਾਹਰ ਘਰ ਬਣੇ ਹੋਏ ਨੇ ਜਾਂ ਰਾਜਪੂਤਾਂ ਜਾਂ ਕਿਸੇ ਹੋਰ ਦੇ, ਉਹਦੇ ਬਾਰੇ ਹੀ ਸਾਰੀ ਖੰਗਾਲ ਕੀਤੀ ਜਾ ਰਹੀ ਹੈ।
ਕਹਿੰਦੇ ਨੇ ਤੁਹਾਡੇ ਨਾਲ ਲੱਗਦਾ ਪਿੰਡ ਹੈਗਾ ਕੀੜੀ ਗੰਡਿਆਲ ਜਿਹੜਾ ਜੇ ਐਂਡ ਕੇ ਜੇ, ਕਹਿੰਦੇ ਰਾਤ ਨੂੰ ਇੱਥੇ ਵੀ ਕਿਸੇ ਨੇ ਦੇਖੇ ਨਾ ਸ਼ੱਕੀ, ਕੁਛ ਇਸ ਤਰ੍ਹਾਂ ਦੀ ਵੀ ਗੱਲਬਾਤ ਸਾਹਮਣੇ ਆਈ ਹੈ?
ਸਰ, ਗੱਲ ਸੁਣਨ ਵਿੱਚ ਆਈ ਹੈ ਜੀ ਵੀ ਜਿਹੜੀ ਸਾਡੇ ਨਾਲ ਝੰਡਪੁਰ ਗੰਡਿਆਲ ਨਾਲੇ ਪਿੰਡ ਲੱਗਦੇ ਨੇ, ਇੱਧਰੋਂ ਕੋਈ ਬੰਦੇ ਸ਼ੱਕੀ ਇੱਧਰ ਲੰਘ ਕੇ ਆਏ ਹੋਏ ਨੇ। ਉਹਦੇ ਸੰਬੰਧ ਵਿੱਚ ਹੀ ਜਿਹੜਾ ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਹੈਗਾ, ਉਹ ਸਾਰੇ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਸਰਚ ਅਭਿਆਨ ਕਰਦੇ ਪਏ ਆ। ਸਾਰੇ ਜਿੰਨੇ ਡੇਰੇ ਹੈਗੇ ਜਾਂ ਜਿਹੜੇ ਖਾਲੀ ਬਾਗ ਪਏ ਨੇ ਇੱਧਰ ਲੋਕਾਂ ਦੇ, ਜਿਹੜੇ ਲੋਕਾਂ ਨੇ ਬਾਗ ਬੂਗ ਲਾਏ ਨੇ ਲੀਚੀ ਦੇ ਵਗੈਰਾ, ਉਹ ਸਾਰੇ ਉਹਦੀ ਸਰਚ ਹੋ ਰਹੀ ਹੈ ਜੀ।
ਕੀ ਹਜੇ ਤੱਕ ਕੁਝ ਪਤਾ ਚੱਲਿਆ ਵੈਸੇ ਜਾਂ ਨਹੀਂ?
ਨਹੀਂ ਸਰ, ਆਪਾਂ ਸਵੇਰ ਦੇ ਚੱਲੇ ਹਾਂ, ਪ- ਪੁਲਿਸ ਦੇ ਨਾਲ ਹੀ ਚੱਲੇ ਹਾਂ, ਹਜੇ ਤਾਂ ਕੁਛ ਪਤਾ ਨਹੀਂ ਚੱਲਿਆ ਜੀ।